ਹੋ ਗਿਆ ਕਿ ਮੇਰਾ ਜ਼ਬਰਦਸਤ ਵਹਾਅ ਏ, ਬੜਾ ਜ਼ਬਰਦਸਤ। ਮੈਂ ਵੱਡੇ ਵੱਡੇ ਰੁੱਖ ਵੀ ਪੁੱਟ ਸਕਦੀ ਹਾਂ, ਪਹਾੜ ਵੀ ਪੁੱਟ ਸਕਦੀ ਹਾਂ, ਬੰਦਿਆਂ ਨੂੰ ਵੀ ਵਹਾ ਕੇ ਲੈ ਜਾ ਸਕਦੀ ਹਾਂ, ਜਾਨਵਰਾਂ ਨੂੰ ਵੀ। ਸਾਗਰ ਸਮਝ ਗਿਆ, ਇਹਨੂੰ ਮਾਣ ਹੋ ਗਿਆ, ਮਾਣ। ਤੇ ਨਦੀ ਨੂੰ ਸਾਗਰ ਪਤਾ ਕੀ ਕਹਿੰਦਾ? ਕਹਿੰਦਾ, ਜੇ ਮੇਰੇ ਲਈ ਕੁਝ ਲਿਆਉਣਾ ਹੈ ਨਾ, ਤੇ ਘਾਹ ਪੁੱਟ ਕੇ ਲਿਆ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਮੇਰੇ ਲਈ ਜੇ ਲਿਆਉਣਾ ਹੈ ਨਾ, ਤੇ ਘਾਹ ਪੁੱਟ ਕੇ ਲਿਆ, ਘਾਹ। ਨਦੀ ਨੇ ਉਸੇ ਵੇਲੇ ਜਵਾਬ ਦਿੱਤਾ, ਕਹਿੰਦੀ, ਇਹ ਕਿਹੜੀ ਵੱਡੀ ਗੱਲ, ਘਾਹ ਨੂੰ ਤੇ ਮੈਂ ਇਦਾਂ ਪੱਟ ਕੇ ਲਿਆਵਾਂਗੀ। ਖੇਤਾਂ ਵਿੱਚੋਂ ਲੰਘਦੀ ਨਦੀ, ਉਹਨੇ ਆਪਣਾ ਪੂਰਾ ਜ਼ੋਰ ਲਾਤਾ ਘਾਹ ਨੂੰ ਪੁੱਟਣ ਤੇ, ਪਰ ਘਾਹ ਪੁੱਟਿਆ ਨਹੀਂ ਗਿਆ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਨਦੀ ਨੇ ਬੜੀ ਵਾਰੀ ਕੋਸ਼ਿਸ਼ ਕੀਤੀ, ਪਰ ਹਰ ਵਾਰੀ ਅਸਫਲ ਹੋ ਰਹੀ ਹੈ। ਪਤਾ ਕਿਉਂ? ਕਿਉਂਕਿ ਜਦੋਂ ਨਦੀ ਘਾਹ ਨੂੰ ਪੁੱਟਣ ਲੱਗਦੀ ਹੈ ਨਾ, ਘਾਹ ਓਨਾ ਹੀ ਝੁਕ ਜਾਂਦਾ ਹੈ।